ਨੌਜਵਾਨ ਸਿੰਗਰ ਰਾਜਵੀਰ ਜਵੰਦਾ ਦਾ Fortis ਹਸਪਤਾਲ ਦੇ ਵਿੱਚ ਦਰਦਨਾਕ ਹਾਦਸੇ ਤੋਂ ਬਾਅਦ ਇਲਾਜ ਚੱਲ ਰਿਹਾ ਹੈ। ਇਸ ਗੱਲ ਨੂੰ ਕਹਿਣ ਦੇ ਵਿੱਚ ਕੋਈ ਅਤਕਥਨੀ ਨਹੀਂ ਹੋਏਗੀ ਕਿ ਰਾਜਵੀਰ ਜਵੰਦਾ ਇਸ ਵਕਤ ਜ਼ਿੰਦਗੀ ਤੇ ਮੌਤ ਦੀ ਲੜਾਈ ਲੜ ਰਿਹਾ ਹੈ। ਪੂਰੀ ਦੁਨੀਆ ਦੇ ਵਿੱਚ ਵਸਦੇ ਪੰਜਾਬੀ ਭਾਈਚਾਰੇ ਵੱਲੋਂ ਉਸ ਦੇ ਲਈ ਅਰਦਾਸਾਂ ਕੀਤੀਆਂ ਜਾ ਰਹੀਆਂ ਨੇ। ਪਰਮਾਤਮਾ ਦੇ ਅੱਗੇ ਜੋਦੜੀ ਕੀਤੀ ਜਾ ਰਹੀ ਹੈ ਕਿ ਇਹ ਨੌਜਵਾਨ ਬੱਚਾ ਜਿਹੜਾ ਹੈ ਠੀਕ ਹੋਣਾ ਚਾਹੀਦਾ ਹੈ। ਰਿਕਵਰੀ ਨੂੰ ਭਾਵੇਂ 6 ਮਹੀਨੇ ਲੱਗ ਜਾਣ, ਸਾਲ ਲੱਗ ਜਾਵੇ, ਕੋਈ ਗੱਲ ਨਹੀਂ, ਪਰ ਬੱਚਾ ਠੀਕ ਹੋਣਾ ਚਾਹੀਦਾ ਹੈ। ਤੇ ਕਈ ਵਾਰ ਸਾਡੇ ਕੰਨਾਂ ਨੂੰ ਵੀ ਇਹ ਆਦਤ ਪੈ ਜਾਂਦੀ ਹੈ, ਜਾਂ ਕਹਿ ਸਕਦੇ ਹੋ ਕਿ ਅਸੀਂ ਇਹ ਚਾਹੁੰਦੇ ਹਾਂ ਕਿ ਸਾਨੂੰ ਕੁਝ ਚੰਗਾ ਹੀ ਸੁਣਨ ਨੂੰ ਮਿਲੇ। ਰਾਜਵੀਰ ਜਵੰਦਾ ਦਾ ਜੋ ਵੀ ਮੈਡੀਕਲ ਬੁਲੇਟਿਨ ਆਵੇ, ਉਹ ਕੁਝ ਪੋਜ਼ਿਟਿਵ ਸੁਨੇਹਾ ਲੈ ਕੇ ਆਵੇ। ਪਰ ਬਦਕਿਸਮਤੀ ਦੇ ਨਾਲ ਇਸ ਮਸਲੇ ਦੇ ਵਿੱਚ ਅਸੀਂ ਕਹਿ ਸਕਦੇ ਹੋ ਜਾਂ ਰਾਜਵੀਰ ਜਵੰਦਾ ਖੁਸ਼ਕਿਸਮਤ ਨਜ਼ਰ ਨਹੀਂ ਆ ਰਹੇ, ਕਿਉਂਕਿ ਰਾਜਵੀਰ ਜਵੰਦਾ ਠੀਕ ਨਹੀਂ ਨੇ। ਮੇਰੀ ਹੁਣੇ-ਹੁਣੇ Fortis ਦੇ ਬਹੁਤ ਹੀ ਸੀਨੀਅਰ ਡਾਕਟਰ ਦੇ ਨਾਲ ਗੱਲਬਾਤ ਹੋਈ ਹੈ, ਜੋ ਰਾਜਵੀਰ ਜਵੰਦਾ ਦਾ ਸਾਰਾ ਟ੍ਰੀਟਮੈਂਟ ਦੇਖ ਰਹੇ ਨੇ। ਉਹਨਾਂ ਨੇ ਆਪਣਾ ਨਾਮ ਨਸ਼ਰ ਕੀਤੇ ਬਿਨਾਂ ਕਿਹਾ ਕਿ ਉਹ ਕੁਝ ਗੱਲਾਂ ਉਹਨਾਂ ਨੇ ਮੈਨੂੰ ਜ਼ਰੂਰ ਦੱਸੀਆਂ ਨੇ, ਉਹ ਮੈਂ ਤੁਹਾਡੇ ਨਾਲ ਸਾਂਝੀਆਂ ਕਰ ਰਿਹਾ ਕਿ ਰਾਜਵੀਰ ਜਵੰਦਾ ਦੀ ਹਾਲਤ ਠੀਕ ਨਹੀਂ ਹੈ, ਉਹਨਾਂ ਦਾ ਬ੍ਰੇਨ ਪੂਰੀ ਤਰ੍ਹਾਂ ਦੇ ਨਾਲ ਡੈੱਡ ਹੋ ਚੁੱਕਾ ਹੈ। ਉਹ ਕਹਿੰਦੇ ਨੇ ਕਿ ਜਦੋਂ ਸਾਡੇ ਕੋਲ ਹਸਪਤਾਲ ਪਹੁੰਚੇ ਹੀ ਸੀਗੇ ਤਾਂ ਹੀ ਉਹਨਾਂ ਦਾ ਦਿਮਾਗ ਹੈ ਜਿਹੜਾ ਉਹ ਪੂਰੀ ਤਰ੍ਹਾਂ ਦੇ ਨਾਲ ਡੈੱਡ ਹੋ ਚੁੱਕਾ ਸੀਗਾ। ਰੀੜ੍ਹ ਦੀ ਹੱਡੀ ਤੇ ਬਹੁਤ ਸਾਰੇ ਜ਼ਖਮ ਨੇ ਔਰ ਛਾਤੀ ਤੇ ਬਹੁਤ ਗੰਭੀਰ ਸੱਟਾਂ ਲੱਗੀਆਂ ਹੋਈਆਂ ਨੇ। ਦੋਵੇਂ ਪਾਸੇ ਦੀਆਂ ਪਸਲੀਆਂ ਟੁੱਟ ਕੇ ਅੰਦਰ ਵੱਲ ਨੂੰ ਗਿਰ ਚੁੱਕੀਆਂ ਨੇ। ਫੇਫੜਿਆਂ ਨੂੰ ਵੱਡਾ ਨੁਕਸਾਨ ਹੋਇਆ। ਡਾਕਟਰਾਂ ਦਾ ਇਹ ਵੀ ਅੰਦਾਜ਼ਾ ਹੈ ਕਿ ਜਿਹੜੀ ਫਸਟ ਏਡ ਹੈ ਉਹ ਸਹੀ ਤਰ੍ਹਾਂ ਨਹੀਂ ਮਿਲੀ, ਅੰਦਾਜ਼ਾ ਹੈ ਸਿਰਫ ਉਹਨਾਂ ਦਾ। ਪਹਿਲਾ ਇਲਾਜ ਦੇਰ ਨਾਲ ਸ਼ੁਰੂ ਹੋਇਆ, ਸ਼ਾਇਦ ਇਸ ਕਰਕੇ ਜਿਹੜਾ ਉਹ ਦਿਮਾਗ ਜਿਹੜਾ ਉਹ ਡੈੱਡ ਹੋ ਗਿਆ, ਕਿਉਂਕਿ ਜਦੋਂ ਵੀ ਇਦਾਂ ਦੀ ਕੋਈ ਬ੍ਰੇਨ ਇੰਜਰੀ ਹੁੰਦੀ ਹੈ ਤਾਂ ਪਹਿਲੇ ਜਿਹੜੇ 45 ਮਿੰਟ ਹੁੰਦੇ ਨੇ ਨਾ, ਉਹ ਬਹੁਤ ਇੰਪੋਰਟੈਂਟ ਹੁੰਦੇ ਨੇ ਕਿ ਉਹਨਾਂ 45 ਮਿੰਟ ਦੇ ਵਿੱਚ ਸਹੀ ਇਲਾਜ ਮਿਲਣਾ ਬੜਾ ਜ਼ਰੂਰੀ ਹੈ, ਨਹੀਂ ਤਾਂ ਦਿਮਾਗ ਹੈ ਜਿਹੜਾ ਉਹ ਡੈੱਡ ਹੋ ਜਾਂਦਾ। ਸੋ ਇਸ ਸਥਿਤੀ ਦੇ ਵਿੱਚ ਦਿਮਾਗ ਹੈ ਜਿਹੜਾ ਉਹ ਡੈੱਡ ਹੋ ਚੁੱਕਾ ਹੈ। ਡਾਕਟਰ ਇਹ ਵੀ ਦੱਸਦੇ ਨੇ ਕਿ ਜਿਵੇਂ ਜਿਵੇਂ ਸਮਾਂ ਗੁਜ਼ਰੇਗਾ, ਇਹ ਮੁਸ਼ਕਲਾਂ ਥੋੜ੍ਹੀਆਂ ਹੋਰ ਵਧਣਗੀਆਂ। ਇਸ ਵਕਤ ਦੇਖੋ, ਕਿੰਨੀ ਸੰਜੋਗ ਦੀ ਗੱਲ ਹੈ, ਸਿਰਫ ਰਾਜਵੀਰ ਜਵੰਦਾ ਦਾ ਦਿਲ ਕੰਮ ਕਰ ਰਿਹਾ ਹੈ, ਹੋਰ ਕੋਈ ਵੀ ਅੰਗ ਸਹੀ ਤਰੀਕੇ ਨਾਲ ਕੰਮ ਨਹੀਂ ਕਰ ਰਿਹਾ। ਡਾਕਟਰਾਂ ਨੇ ਫਿਲਹਾਲ ਉਸ ਨੂੰ ਵੈਂਟੀਲੇਟਰ ਤੇ ਰੱਖਿਆ ਹੋਇਆ, ਪਰ ਉਹ ਕਹਿ ਰਹੇ ਨੇ ਕਿ ਜਲਦੀ ਹੀ ਵੈਂਟੀਲੇਟਰ ਤੋਂ ਅਸੀਂ ਉਤਾਰ ਦਾਂਗੇ। ਉਤਾਰਨ ਤੋਂ ਬਾਅਦ ਇੱਥੇ ਗਰਦਨ ਤੇ ਕੱਟ ਲਗਾ ਕੇ ਪਾਈਪ ਪਾ ਦਿੱਤੀ ਜਾਂਦੀ ਹੈ। ਜਦੋਂ ਆਕਸੀਜਨ ਤੁਹਾਡੀ ਸਹੀ ਤਰੀਕੇ ਦੇ ਨਾਲ ਨਾ ਪਹੁੰਚ ਰਹੀ ਹੋਵੇ ਤਾਂ ਉਸ ਜ਼ਰੀਏ ਜਿਹੜੇ ਬਾਡੀ ਦੇ ਆਰਗਨ ਨੇ ਉਹਨਾਂ ਤੱਕ ਆਕਸੀਜਨ ਪਹੁੰਚਾਈ ਜਾਏਗੀ। ਅਸੀਂ ਸਾਰੇ ਅਰਦਾਸ ਕਰਦੇ ਹਾਂ, ਅਸੀਂ ਪਾਠ ਕਰ ਸਕਦੇ ਹਾਂ, ਅਸੀਂ ਉਸ ਪਰਮਾਤਮਾ ਦੇ ਅੱਗੇ ਜੋਦੜੀ ਕਰ ਸਕਦੇ ਹਾਂ। ਅਸੀਂ ਅਕਸਰ ਹੀ ਇਹ ਸੁਣਨ ਨੂੰ, ਦੇਖਣ ਨੂੰ ਵੀ ਮਿਲਿਆ ਕਿ ਚਮਤਕਾਰ ਹੋ ਜਾਂਦੇ ਨੇ ਕਦੇ-ਕਦੇ। ਇਸ ਵਕਤ ਕੋਈ ਚਮਤਕਾਰ ਹੀ ਹੋ ਜੇ ਤਾਂ ਹੋ ਜੇ, ਪਰਮਾਤਮਾ ਉਸ ਨੌਜਵਾਨ ਨੂੰ ਆਪਣਾ ਹੱਥ ਰੱਖ ਕੇ ਬਚਾ ਲੇ। ਪਰ ਫਿਲਹਾਲ ਜੇ ਮੈਡੀਕਲ ਕੰਡੀਸ਼ਨ ਦੀ ਗੱਲ ਕੀਤੀ ਜਾਵੇ ਤਾਂ ਉਹ ਨੌਜਵਾਨ ਠੀਕ ਨਹੀਂ ਹੈ। ਕਿਸੇ ਵੀ ਤਰ੍ਹਾਂ ਦੀ 1% ਵੀ ਕੋਈ ਰਿਕਵਰੀ ਹੈ ਜਿਹੜੀ ਉਹ ਨਹੀਂ ਦਿਖਾਈ ਦੇ ਰਹੀ, ਜਿਸ ਤਰੀਕੇ ਦੀ ਹੋਣੀ ਚਾਹੀਦੀ ਸੀਗੀ। ਕਿਉਂਕਿ ਇਹ ਵੀ ਕਿਹਾ ਜਾਂਦਾ ਹੈ ਕਿ ਜਦੋਂ ਦਿਮਾਗ ਤੁਹਾਡਾ ਡੈੱਡ ਹੋ ਜਾਂਦਾ ਤਾਂ ਜਿਹੜੇ 5-6 ਦਿਨ ਹੀ ਹੁੰਦੇ ਨੇ, ਉਸ ਤੋਂ ਬਾਅਦ ਫਿਰ ਮਲਟੀ ਆਰਗਨ ਫੇਲੀਅਰ ਵੱਲ ਕੰਮ ਵਧਣਾ ਸ਼ੁਰੂ ਹੋ ਜਾਂਦਾ ਹੈ। ਸੋ ਇਹ ਕੁਝ ਕਠਿਨ ਸੱਚਾਈ ਹੈਗੀ ਹੈ, ਮੈਨੂੰ ਲੱਗਦਾ ਕੌੜੀ ਸੱਚਾਈ ਹੈ। ਘੱਟੋ ਘੱਟ ਸਾਨੂੰ ਸਾਰਿਆਂ ਨੂੰ ਪਤਾ ਜ਼ਰੂਰ ਹੋਣਾ ਚਾਹੀਦਾ ਕਿ ਕਿਸ ਕੰਡੀਸ਼ਨ ਦੇ ਵਿੱਚ ਰਾਜਵੀਰ ਜਵੰਦਾ ਇਸ ਵਕਤ ਹੈ ਨੇ, ਔਰ ਉਮੀਦ ਤੇ ਆਸ ਤੇ ਅਰਦਾਸ ਕਰਦੇ ਹਾਂ ਕਿ ਪ੍ਰਮਾਤਮਾ ਕੋਈ ਚਮਤਕਾਰ ਕਰ ਦੋ ਤੇ ਇਸ ਬੱਚੇ ਨੂੰ ਜ਼ਰੂਰ ਬਚਾ ਲਓ। ਫਿਲਹਾਲ ਰਾਜਵੀਰ ਜਵੰਦਾ ਠੀਕ ਨਹੀਂ ਨੇ।